ਆਪਣਾ ਮੈਂ ਬੋਲਣ ਤੋਂ ਪਹਿਲਾਂ ਇਹਦੇ ਨਾਲ ਕੜੀ ਹੋਰ ਜੋੜਾਂ ਥੋੜੀ ਜੀ ਜਿੱਥੇ ਪ੍ਰਧਾਨ ਜੀ ਨੇ ਤੋੜਾ ਝਾੜਿਆ ਉਹ ਝਾਲ ਦੀ ਗੱਲ ਕਹੀ ਹੈ ਬਹੁਤ ਸਾਰੇ ਤੁਸੀਂ ਪੜ੍ਹਦੇ ਰਹੇ ਹੋਗੇ ਸੁਣਦੇ ਰਹੇ ਹੋਗੇ ਮੈਂ ਵੀ ਪੜ੍ਹਦਾ ਰਿਹਾ ਛੋਟਾ ਹੁੰਦਾ ਵੀ ਜਦੋਂ ਸ਼ਿਕਾਰੀਆਂ ਨੇ ਕਬੂਤਰਾਂ ਨੂੰ ਫਸਾਲਿਆ ਜਾਲ ਸਿੱਟ ਲਿਆ ਆਪਾਂ ਫਸੇ ਸਾਰੇ ਆ ਤੋ ਕੱਲਾ ਕੱਲਾ ਕਬੂਤਰ ਉੱਡਣ ਦਾ ਯਤਨ ਕਰੇ ਉਹਦੇ ਚੋਂ ਉੱਡਿਆ ਕਿਵੇਂ ਜਾਵੇ ਉਹ ਸਾਰੇ ਕਰ ਰਹੇ ਆ ਫਿਰ ਸਿਆਣੇ ਕਬੂਤਰ ਕੋਈ ਬੈਠਾ ਸੀਗਾ ਵਿੱਚ ਆਪਣੇ ਆਗੂਆਂ ਰਗਾ ਉਹ ਕਹਿੰਦਾ ਯਾਰ ਇਕੱਠੇ ਹੋ ਕੇ ਜ਼ੋਰ ਲਾ ਕੇ ਦੇਖੀਏ ਇਕੱਠੇ ਮਾਰੋ ਹੰਬੜਾ ਜਦੋਂ ਇਕੱਠੇ ਹੋ ਕੇ ਹਮਲਾ ਮਾਰੇ ਕਹਿੰਦੇ ਸਣੇ ਜਾਲ ਲੈ ਕੇ ਉੱਡ ਗਏ ਗਾਹ ਕਹਾਣੀ ਤਾਂ ਲੰਮੀ ਆ ਕਹਿੰਦੇ ਗਾਹਾਂ ਫਿਰ ਸਣੇ ਜਾਲ ਜਿੱਥੇ ਡਿੱਗੇ ਉਹਨਾਂ ਦਾ ਮਿੱਤਰ ਚੂਹਾ ਟੱਕਰ ਗਿਆ ਉਹਨੇ ਜਾਲ ਵੀ ਕੱਟਤਾ ਜਾਣੇ ਨਿਹਾਲ ਹੋ ਗਏ ਆਜ਼ਾਦ ਹੋ ਗਏ ਇਹ ਕਹਾਣੀਆਂ ਸਾਨੂੰ ਇਸ ਕਰਕੇ ਪੜਾਈਆਂ ਗਈਆਂ ਪਹਿਲਾਂ ਹੁਣ ਤਾਂ ਇਹ ਇਹੋ ਜੇ ਸਿਲੇਬਸ ਵੀ ਚੱਕਤੇ ਹਾਕਮਾਂ ਨੇ ਵੀ ਸਾਡੇ ਯੁਵਾਕਾਂ ਨੂੰ ਇਹਦੀਆਂ ਗੱਲਾਂ ਦੀ ਪਰਤੀ ਨਾ ਪੈ ਜੇ ਹੁਣ ਤੱਕ ਇਹੋ ਜਿਹੇ ਸਲੇਫਸ ਆਉਂਦੇ ਆ ਕੋਈ ਕਹਾਣੀਆਂ ਨਹੀਂ ਇਹੋ ਜਿਹਾ ਪੰਜਾਬੀ ਦੀਆਂ ਕਿਤਾਬਾਂ ਚ ਨਾ ਕਿਸੇ ਹੋਰ ਸੋਇਸ਼ ਕਰਕੇ ਜਾਲ ਚ ਫਸਿਆ ਭਰਾਵੋ ਤੇ ਜਾਲ ਚੋਂ ਕਿੰਨੇ ਵਾਰਾਂ ਇਹ ਜਾਲ ਨੂੰ ਤੋੜਿਆ ਤੁਸੀਂ ਉਹ ਜਾਲ ਸਿੱੜਦੇ ਆਪਾਂ ਤੋੜਦੇ ਆਉਨੇ ਆ ਚਾਹੇ ਦਿੱਲੀ ਅੰਦੋਲਨ ਵੇਲੇ ਵੀ ਤੋੜਿਆ ਕਾਨੂੰਨਾਂ ਦਾ ਜਾਲ ਮਨਜੀਤ ਤੇ ਧਰੇਰ ਨੂੰ ਰਿਹਾ ਕਰਾਉਣ ਵੇਲੇ ਵੀ ਤੋੜਿਆ ਹੁਣ ਵੀ ਮੈਂ ਆਪਦੀ ਗੱਲ ਸ਼ੁਰੂ ਕਰਾਂ ਹੜਾਂ ਵਾਲੇ ਤੋਂ ਹੜਾਂ ਵਾਲਾ ਵੀ ਇੱਕ ਜਾਣ ਬੁੱਝ ਕੇ ਦੇਸ਼ ਦੇ ਹਾਕਮਾਂ ਨੇ ਸਾਡੇ ਲੋਕਾਂ ਤੇ ਜਾਲ ਸਿੱਟਿਆ ਸਾਡੇ ਕੁਦਰਤੀ ਵਰਤਾਰਾ ਨਹੀਂ ਆਪਾਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਕਮਾਂ ਵੱਲੋਂ ਜਾਣ ਬੁੱਝ ਕੇ ਲਿਆਂਦੇ ਹੋਏ ਹੜ ਸੀ ਇਹਦੀ ਬਹੁਤ ਵਿਆਖਿਆ ਆਈ ਹੋਈ ਹੈ ਜਦੋਂ ਪਹਿਲੇ ਦਿਨ ਹੀ ਅਸੀਂ ਗਏ ਆ ਉਧਰ ਸਾ ਆਪਣੀ ਸਾਰੀ ਸੂਬਾ ਟੀਮ ਸਰਵੇ ਕਰਨ ਸਾਡੇ ਨਾਲ ਹਰਿਆਣੇ ਵਾਲੇ ਵੀ ਸੀ Rajasthan ਵਾਲੇ ਵੀ ਸੀਗੇ ਮਵਾਤ ਵਾਲੇ ਵੀਰ ਉਥੇ ਇੱਕ ਪੱਤਰਕਾਰ ਵਿਆਖਿਆ ਕਰ ਰਿਹਾ ਸੀ ਇਹਦੀ ਕੱਲੀ-ਕੱਲੀ ਤਰੀਕ ਤੇ ਵੀ ਜਦੋਂ ਰਣਜੀਤ ਸਾਗਰ ਡੈਮ ਲੱਖਾਂ ਕਿ ਉਸਕ ਪਾਣੀ ਉੱਪਰ ਆ ਰਿਹਾ ਸੀ ਉਸ ਡੈਮ ਦੇ ਵਿੱਚ ਜੇ ਜਿਹੜਾ ਉਹ ਡੈਮਾਂ ਦਾ ਸ਼ਡਿਊਲ ਹੁੰਦਾ ਉਹ ਸ਼ਡਿਊਲ ਨੂੰ ਕਿਵੇਂ ਬਾਰਕਰ ਰੱਖਣਾ ਕਿੰਨੇ ਟਾਈਮ ਖਾਲੀ ਕਰਨੇ ਉਹਨਾਂ ਨੇ ਕੁਝ ਨਹੀਂ ਕਰਿਆ ਉਹਨਾਂ ਦਿਨਾਂ ਦੇ ਵਿੱਚ ਕੱਲੀਆਂ ਮੀਟਿੰਗਾਂ ਹੀ ਕਰਦੇ ਰਹੇ ਇਸ ਕਰਕੇ ਪਹਿਲੀ ਤਾਂ ਇਹਦੀ ਇਹੀ ਜਾਣਬੁੱਝ ਕੇ ਵਿਆਖਿਆ ਬਣਦੀ ਆ ਜਿਹੜੀ ਆਪਾਂ ਬਣਦੇ ਆ ਤੇ ਜਦੋਂ ਫਿਰ ਉਹਦੇ 'ਚ ਲੱਖਾਂ ਕਿਉਂ ਉਸਕ ਪਾਣੀ ਜਮਾ ਹੋ ਕੇ ਬੇਵਸ ਹੋ ਗਿਆ ਉਹ ਜਾਣ ਬੁੱਝ ਕੇ ਕੀਤਾ ਹੋਇਆ ਨਹੀਂ ਉਦੋਂ ਫਿਰ ਇੱਕਦਮ ਚੱਕ ਤੇ ਦਰਵਾਜ਼ੇ ਉਹ ਦਰਵਾਜ਼ੇ ਚੱਕਣ ਨਾਲ ਫਿਰ ਮਾਧੋਪੁਰ ਵਾਲਾ ਡੈਮ ਤਾਂ ਛੱਡੇ ਨਹੀਂ ਉਹਨੇ ਸਿੱਧਾ ਹੀ ਲੈ ਗਿਆ ਦਰਵਾਜ਼ੇ ਪੱਟ ਕੇ ਆਏ ਆਏ ਆ ਹੜ ਹੁਣ ਇਹ ਲਿਆਂਦੇ ਹੋਏ ਹੜ ਨਹੀਂ ਆਏ ਬਣੇ ਇਹ ਫਿਰ ਇਸ ਗੱਲ ਨੂੰ ਆਪਾਂ ਉੱਦੇ ਤੋਂ ਬੁੱਝਿਆ ਬਹੁਤ ਵੱਡੇ ਫੈਸਲੇ ਲਏ ਹੋਏ ਸੀ ਬਹੁਤ ਇਹਦੀ ਵਿਆਖਿਆ ਆਈ ਹੋਈ ਹੈ ਇੱਕ ਵੇਖਿਆ ਜ਼ਰੂਰ ਨਾਲ ਇਹ ਵੀ ਹੋਰ ਇਹ ਤਾਂ ਦੂਰ ਪਾਉਣ ਵਾਲੀ ਹੈ ਕਿ ਉਹੋ ਜੀ ਹਾਲਤ ਬਣ ਗਈ ਜਿਵੇਂ ਅੱਜ ਵੀ ਹੈ ਸਾਡੇ ਵਾਸਤੇ ਜਾਂ ਦਿੱਲੀ ਅੰਦੋਲਨ ਵੇਲੇ ਸੀ ਅੱਜ ਕੋਈ ਉਹੋ ਜੀ ਭਿਆਨਕ ਹਾਲਤ ਜ਼ਰੂਰ ਨਹੀਂ ਬਣੀ ਦਿੱਲੀ ਵਾਲੇ ਜਦੋਂ ਕਾਲੇ ਕਾਨੂੰਨਾਂ ਦੇ ਆਰਡੀਨੈਂਸ ਆਏ ਆ ਉਦੋਂ ਤੁਹਾਡੇ ਸਭ ਨਾਲੋਂ ਜ਼ਿਆਦਾ ਉਧਰ ਕਰੋਨਾ ਕਾਲ ਚੱਲ ਰਿਹਾ ਸੀ ਕਰੋਨਾ ਕਾਲ ਦੇ ਵਿੱਚ ਆਪਣੀ ਜਥੇਬੰਦੀ ਨੇ ਵੀ ਫੈਸਲਾ ਕਰ ਲਿਆ ਸੀ ਵੀ ਜਿਹੜੇ ਵੱਡੀ ਉਮਰ ਦੇ ਐ ਕਿਉਂਕਿ ਉਹਨਾਂ ਦੀ ਸਰੀਰਕ ਸ਼ਕਤੀ ਐ ਜਿਹੜੀ ਕਮਜ਼ੋਰ ਹੁੰਦੀ ਐ ਉਹਨਾਂ ਤੇ ਕਰੋਨਾ ਵੱਧ ਮਾਰ ਕਰੂ ਉਹ ਬਚਤ ਤੇ ਹੋ ਜੋ ਜਾਂ ਜੇ ਕੋਈ ਕਿਸੇ ਵੀ ਬਿਮਾਰੀ ਦਾ ਸ਼ਿਕਾਰ ਐ ਉਹਦੀ ਵੀ ਜਿਹੜੇ ਆਦੀ ਅੰਗਰੇਜ਼ੀ ਚ ਇਹ ਇਮਿਊਨਿਟੀ ਕਹਿੰਦੇ ਐ ਜਿਹੜੀ ਸਰੀਰ ਦੀ ਸ਼ਕਤੀ ਐ ਸਾਨ ਸ਼ਕਤੀ ਉਹ ਕਮਜ਼ੋਰ ਐ ਇਸ ਕਰਕੇ ਉਹ ਵੀ ਬਚਤ ਤੇ ਹੋ ਜੋ ਹੋ ਗਏ ਸਾਰੇ ਬਚਤ ਤੇ ਨਮੀ ਟੀਮ ਮੈਦਾਨ ਚ ਆ ਗਈ ਸਰਕਾਰਾਂ ਮਗਾ ਚੱਲ ਰਹੀਆਂ ਲਗਾਤਾਰ ਪਰ ਜਦੋਂ ਇਹ ਹਾਲਤ ਬਣੀ ਵੀ ਬਾਈ ਹੁਣ ਤਾਂ ਕਰੋਨਾ ਕਾਲ ਤੋਂ ਉਤੋਂ ਦੀ ਜਾਵੜੀ ਸਿਰ ਉਤੋਂ ਦੀ ਵਗ ਗਿਆ ਪਾਣੀ ਜੇ ਆ ਕਾਲੇ ਕੁੰਨਾਂ ਦੇ ਖਿਲਾਫ ਨਾ ਉੱਠੇ ਸਾਰਾ ਕੁਝ ਲੈ ਜਾਣਗੇ ਰੋੜ ਕੇ ਫਿਰ ਬਾਕੀ ਪ੍ਰਵਾਹ ਕੀਤੇ ਬਿਨਾ ਜਥੇਬੰਦੀ ਨੇ ਫੈਸਲਾ ਕਰ ਲਿਆ ਮਰੋ ਜਿਉਂ ਕੋਈ ਗੱਲ ਨਹੀਂ ਕਰੋਨਾ ਚ ਕਿੰਨੇ ਸਿਰ ਲੱਗਦੇ ਆ ਸ਼ਾਇਦ ਉਦੋਂ ਘੱਟ ਲੱਗਣ ਤੇ ਜੇ ਆਉਂਦੇ ਹੜ ਆਉਂਦਾ ਕਾਨੂੰਨਾਂ ਦਾ ਫਿਰ ਸਾਰਿਆਂ ਨੂੰ ਰੋੜ ਕੇ ਲਜਾਊਗਾ ਆਪਾਂ ਬਚ ਕੇ ਕੀ ਕਰਨਾ ਹੈ ਇਸੇ ਕਿਸਮ ਦਾ ਫੈਸਲਾ ਹੜਾ ਵੇਲੇ ਵੀ ਕੀਤਾ ਆਪਾਂ ਬਹੁਤ ਮਸਲੇ ਹੱਥ ਲਏ ਹੋਏ ਸੀ ਉਹਦੀ ਵਿਆਖਿਆ ਚ ਨਹੀਂ ਮੈਂ ਜਾਂਦਾ ਕਿਉਂਕਿ ਇਸੇ ਥਾਂ ਤੇ ਵਿਉਂਤਾਂ ਬਣਦੀਆਂ ਆਪਣੀਆਂ ਸਾਰੀਆਂ ਉਹ ਸਾਰੇ ਖੂੰਜੇ ਲਾ ਕੇ ਹੜਾ ਨੂੰ ਪੈ ਗਏ ਟੁੱਟ ਕੇ ਵੀ ਜਿਹੜੀ ਹੜਾਂ ਦੀ ਮਾਰ ਹੈ ਉਹ ਮਾਰ ਵਾਲੀ ਵਿਆਖਿਆ ਵੀ ਬਾਅਦ ਚ ਕਰਦੇ ਰਹਿਗੇ ਇੱਕ ਵਾਰੀ ਸਾਡੇ ਭਾਈਚਾਰੇ ਦੀ ਬਾਹ ਫੜਨ ਦੀ ਲੋੜ ਹੈ ਕੁਛ ਨਹੀਂ ਬਚਿਆ ਉਹਨਾਂ ਦਾ ਜਦੋਂ ਆ ਕੇ ਉਹਨਾਂ ਦੇ ਹਾਲਤ ਦੇਖ ਕੇ ਆਏ ਚੜ੍ਹਦੀ ਤੋਂ ਚੜ੍ਹਦੀ ਹਾਲਤ ਸੀ ਇੱਕ ਖੇਤਰ ਤੋਂ ਦੂਜੇ ਖੇਤਰ ਦੀ ਮਾੜੀ ਦੂਜੇ ਖੇਤਰ ਤੋਂ ਤੀਜੇ ਦੀ ਚੀਤੇ ਤੋਂ ਚੌਥੇ ਦੀ ਉਹ ਫੈਸਲੇ ਚ ਆਪਾਂ ਗਏ ਆ ਤੇ ਜੋ ਪ੍ਰਧਾਨ ਜੀਆ ਨੇ ਜਿਵੇਂ ਕਿਹਾ ਜੋ ਰੰਗ ਲਿਆਂਦਾ ਤੁਸੀਂ ਉਹਦੇ ਵਿੱਚ ਕੋਲਾ ਕਢਾਊਗਾ ਤੁਹਾਡੇ ਕੋਲੇ ਆਪਾਂ ਕਿਤਾਬਚਾ ਛਾਪਾਂਗੇ ਵਿਉਂਤ ਹੈ ਇਹ ਤੇ ਤੁਹਾਡਾ ਵੀ ਕੰਮ ਕਰਨ ਵਾਲਾ ਨਾਲ ਕੱਲਾ ਕੱਲਾ ਪਿੰਡ ਬਣਾਓ ਇਹਦੀ ਰਿਪੋਰਟ ਕਮੇਟੀ ਮਾਂ ਲੱਗੀਆਂ ਕੀ ਕੁਛ ਇਕੱਠਾ ਕੀਤਾ ਔਰਤਾਂ ਉਹਦੇ ਜਿੰਨੀਆਂ ਲੱਗੀਆਂ ਔਰਤਾਂ ਨੇ ਸੂਟਾਂ ਦੀ ਸਟ੍ਰਾਈਕ ਕੀਤੀ ਆ ਉਹ ਅੱਡ ਕੰਮ ਹੈ قافلے ਗਏ ਅੱਡ ਕੰਮ ਹੈ ਕਿੰਨੇ ਦੀ ਤੂੜੀ ਕਰ ਲਈ ਕਿੰਨੇ ਦੇ ਸ਼ੂਟ ਕਰ ਲਏ ਕਿੰਨੇ ਦੀ ਕਣਕ ਕਰ ਲਈ ਕਿੰਨੇ ਦਾ ਬੀ ਕਰ ਲਿਆ ਕਿੰਨਾ ਤੇਲ ਮਚਾਤਾ ਕਿੰਨੇ ਟਰੈਕਟਰ ਗਏ ਕਿੰਨਾ ਕਾਫਲਾ ਸਾਰਾ ਕੰਮ ਕਰਨ ਆਲਾ ਪਿਆ ਆਪਣਾ ਤੇ ਸਾਰੇ ਪਿੰਡਾਂ ਅੱਜ ਤੁਸੀਂ ਆਏ ਹੋ ਇਹ ਕੰਮ 'ਚ ਜੁਟ ਜੋ ਠੋਸ ਤਾਂ ਪਾਂਕੜਾ ਲੈ ਕੇ ਆਵਾਂਗੇ ਆਪਾਂ ਪਰ 1 ਕਰੋੜਾਂ ਦਾ ਕੰਮ ਹੈ ਤੇ ਤੁਸੀਂ ਫੁਰਤੀ 'ਚ ਕੀਤਾ ਇਹ ਹਫ਼ਤਿਆਂ 'ਚ ਹੀ ਕਰੋੜਾਂ ਲੋਕਾਂ ਕੋਲੋਂ ਇਕੱਠਾ ਕੀਤਾ ਤੇ ਕਰੋੜਾਂ ਗਾਹ ਵੰਡਿਆ ਤੇ ਵੰਡ ਦੀ ਕਮਾਲੀ ਸੀ ਸਾਰੇ ਪਾਸੇ ਠੀਕ ਹੈ ਦਖਲ ਦਿੱਤਾ ਟੀਮਾਂ ਨੇ ਉਤਲੀਆਂ ਟੀਮਾਂ ਨੇ ਵੀ ਪਰ ਜੋ ਸਬੰਧਤ ਟੀਮਾਂ ਨੇ ਉਹਦੇ ਦਿਨ ਰਾਤ ਇਕ ਕੀਤਾ ਉਹ ਜੇ ਨਾ ਆਏ ਤੇ ਮੋਢਾ ਲਾਉਂਦੀਆਂ ਉਤਰੀ ਟੀਮ ਵੀ ਕੀ ਕਰਦੀ ਕਿਉਂਕਿ ਆਪਣੀ ਬਠਿੰਡੇ ਵਾਲਿਆਂ ਦੀ ਮੇਰੀ ਤੇ ਝੰਡਾ ਸੌਂਦੀ ਡਿਊਟੀ ਇੱਧਰ ਸੀ ਫਾਜ਼ਲਕੇ ਵਾਲੇ ਪਾਸੇ ਜਿਵੇਂ ਫਾਜ਼ਿਲਕੇ ਵਾਲੀ ਟੀਮ ਨਵੀਂ ਸੀ ਕੰਮ ਨਵਾਂ ਸੀ ਤੇ ਜਿਹੜੇ ਖੇਤਰ ਤੇ ਮਾਰ ਪਈ ਸੀ ਉਹ ਖੇਤਰ ਵੀ ਬਿਲਕੁਲ ਨਵਾਂ ਸੀ ਉਹ ਖੇਤਰ ਦੇ ਹੁਣ ਬੰਦੇ ਆਏ ਹੋਏ ਉਹਨਾਂ ਨੂੰ ਕੋਈ ਪਤਾ ਨਹੀਂ ਜੱਥੇ ਬੰਦੀ ਕੀ ਹੁੰਦੀ ਹੈ ਤੇ ਲੋਕ ਵੀ ਉਹ ਬਿਲਕੁਲ ਹਾਸ਼ਗੇ ਤੇ ਧੱਕੇ ਹੋਏ ਜਿਹੜੇ ਕਹਿੰਦੇ ਹੁੰਦੇ ਉਹਨਾਂ ਦੀ ਹਾਲਤ ਇੰਨੀ ਬਣਾਈ ਹੋਈ ਹੈ ਉਥੇ ਜਾ ਕੇ ਪਤਾ ਲੱਗਦਾ ਕੁਝ ਬੰਦੇ ਆਪਣੇ ਵਰਕਰ ਤਾਂ ਅੱਕ ਜਾਂਦੇ ਆ ਉਹਨਾਂ ਤੋਂ ਉਹਨਾਂ ਦੇ ਹੱਥ ਘਲਾਉਣ ਤੋਂ ਹੀ ਟਾਈਮ ਲੱਗਦਾ ਪਹਿਲਾਂ ਇੰਨੇ ਹੱਥ ਬੰਨ੍ਹਦੇ ਆ ਬੇਨਤੀਆਂ ਕਰਦੇ ਆ ਤਰਲੀਆਂ ਕਰਦੇ ਆ ਉਹ ਜਿਵੇਂ ਬਹੁਤ ਤਰਸਯੋਗ ਹਾਲਤ ਉਹਨਾਂ ਦੀ ਪਹਿਲਾਂ ਹੀ ਬਣਾਈ ਹੋਈ ਐ ਤੇ ਜਦੋਂ ਭਾਈ ਹੜ੍ਹਾਂ ਨੇ ਉਹ ਦੱਬ ਲਏ ਘਰ ਘਾਟ ਰੁੜ ਗਏ ਜ਼ਮੀਨਾਂ ਰੁੜ ਗਈਆਂ ਪਸ਼ੂ ਡੰਗਰ ਰੁੜ ਗਏ ਜਾਨਾਂ ਵੀ ਚਲੀਆਂ ਗਈਆਂ ਫੇਰ ਤੁਸੀਂ ਦੇਖੋ ਉਹਨਾਂ ਲੋਕਾਂ ਦਾ ਹਾਲਤ ਕੀ ਬਣੂਗਾ ਤੇ ਉਹਨਾਂ ਲੋਕਾਂ ਕੋਲੇ ਜਾਣਾ ਐ ਇਸ ਕਰਕੇ ਫਿਰ ਜਿਵੇਂ ਉਹ ਟੀਮਾਂ ਗਈਆਂ ਘਰ ਘਰ ਗਈਆਂ ਰਿਪੋਰਟਾਂ ਤਿਆਰ ਕਰੀਆਂ ਉਹ ਕਮਾਲ ਦੀਆਂ ਗੱਲਾਂ ਜਿਹੜੀ ਥੱਬੇ ਭਰ ਗਏ ਕਾਗਜ਼ਾਂ ਦੇ ਫਿਰ ਬੰਡ ਬਣਾਈ ਤੁਸੀਂ ਸਾਰੇ ਗਏ ਹੋ ਜਿਹੜੇ ਇੱਧਰ ਲੱਗੇ ਸੀ ਜ਼ਿਲੇ ਜ਼ੋਰ ਲੱਗਿਆ ਇਸ ਗੱਲ ਤੇ ਇਹ ਸਾਰੀ ਸੇਵਾ ਦੇ ਵਿੱਚ ਮੈਂ ਥੋੜੇ ਸ਼ਬਦਾਂ 'ਚ ਕਹਿਣੀ ਆ ਥੋੜੇ ਮਿੰਟਾਂ 'ਚ ਗੱਲ ਬੀਜ ਬੰਡ ਰਹੇ ਸੀ ਆਪਾਂ ਜਦੋਂ ਇਹ ਸਾਡੇ ਸਾਥੀ ਫਰੀਦਕੋਟ ਵਾਲੇ ਉੱਥੇ ਬੀਜ ਲੈ ਕੇ ਗਏ ਆ ਤੇ ਉਸ ਖੇਤਰ ਦੇ ਵਿੱਚ ਖੇਤਰ ਵੀ ਅਸੀਂ ਉਹ ਚੁਣ ਲਿਆ ਜਿਹੜਾ ਜਮਾ ਹੀ ਉਹ ਸੀ ਜਿਹਨੂੰ ਕਹਿੰਦੇ ਡੂਮਣਾ ਛੇੜਨਾ ਡੂਮਣੇ ਚ ਡੜਾ ਮਾਰ ਲਿਆ ਜਾ ਕੇ ਬੱਲੇ ਸਾਹ ਉਤਾੜ ਆ ਉਹ ਪਿੰਡ ਦਾ ਨਾਂ ਨੂਰ ਸ਼ਾਹ ਪੱਤਰਨ ਉਰਲੇ ਪਾਸੇ ਪੈਂਦਾ ਹੈ ਤੇ ਉਹਨਾਂ ਦੇ ਸੰਕੇਤ ਸਾਨੂੰ ਪਹਿਲੇ ਦਿਨ ਵੀ ਮਿਲ ਗਏ ਸੀ ਬਟੇਲ ਹੋ ਇਰਗੇਲੇ ਲੋਕ ਜਦੋਂ ਅਸੀਂ ਸਰਵੇ ਕਰਨ ਆਏ ਆ ਨੂਰਸ਼ਾਹ ਵਾਲਿਆਂ ਨੇ ਤਾਂ ਪਹਿਲਾਂ ਹੀ ਘੇਰਾ ਪਾਇਆ ਹੋਇਆ ਸੀ ਵੀ ਨੰਗੜ ਨਹੀਂ ਦਿੰਦੇ ਇਥੋਂ ਦੀ ਜੋ ਕੁਸ ਲੈ ਕੇ ਆਏ ਹੋ ਪਹਿਲਾਂ ਇੱਥੇ ਠਹਿਰੀ ਕਰੋ ਫੇਰ ਕਹਾਂ ਜਾਇਓ ਤੇ ਭਾਈ ਉਸ ਦਿਨ ਸਾਡਾ ਉਹਨਾਂ ਲੋਕਾਂ ਨਾਲ ਬਾਹ ਪੈ ਗਿਆ ਪਰ ਇਧਰੋਂ ਟੀਮਾਂ ਵੀ ਆਏ ਬਣਾਇਆ ਹੋਇਆ ਸੀ ਸਾਰਾ ਸਿਸਟਮ ਬੰਡਮੜਾਈ ਕੀਤੀ ਐ ਬੰਡਮੜਾਈ ਕਰਨ ਤੋਂ ਬਾਅਦ ਉੱਥੇ ਨੇਹਰਾ ਹੋ ਗਿਆ ਹਜੇ ਦੋ ਪਿੰਡਾਂ ਚ ਹੋਰ ਦੋ ਖੇਤरां ਚ ਦੋ ਖੇਤਰ ਉੱਥੇ ਨਿਵਾਏ ਸੀ ਇੱਕ ਖੇਤਰ ਜਦੋਂ ਸਾਡੇ ਬੱਸੋਂ ਬਾਹਰ ਹੀ ਗੱਲ ਲੱਗੀ ਉੱਥੋਂ ਅਸੀਂ ਪਿੱਛੇ ਹਟੇ ਫੇਰ ਦੂਰੇ ਜਾ ਕੇ ਕੈਂਪ ਲਾ ਲਿਆ ਉੱਥੇ ਫੇਰ ਉਤੋਂ ਦੀ ਪੈ ਗਿਆ ਕਿਉਂਕਿ ਡੂਮਣਾ ਮੱਖੀਆਂ ਛੱਡਦੀਆਂ ਨਹੀਂ ਹੁੰਦੀਆਂ ਮੇਰੇ ਨਾਲ ਹੋਈ ਵੀ ਹੈ ਇੱਕ ਵਾਰੀ ਪੂਲੇ ਪਿੰਡ ਤੋਂ ਪੁੱਛੋ ਮੰਡੀ ਤੱਕ ਗਈਆਂ ਸੀ ਮਗਰ ਮੇਰੇ ਗੱਡੀ ਬੋਤੀ ਬਹੁਤਾ ਹੁੰਦਾ ਸੀ ਮੈਂ ਉਹ ਕਹਾਣੀ ਕਿਤੇ ਫੇਰ ਸੁਣਾਵਾਂਗੇ ਖੁੱਲੇ ਟਾਈਮ 'ਚ ਜਣੀ ਉਹ ਡੂਮਣੇ ਨੇ ਸਾਨੂੰ ਭਾਈ ਉੱਥੇ ਘੇਰ ਲਿਆ ਕੇ ਫਿਰ ਅਸੀਂ ਉੱਥੋਂ ਆਏ ਪਿੱਛੇ ਜਣੀ ਇਹਦੇ ਵਿੱਚ ਹਰਜੀਤ ਸਿਓ ਬਲਵੰਤ ਸਿਓ ਵਿੱਚ ਇਹ ਆਪਣੀ ਟੀਮ ਫਰੀਦਕੋਟ ਵਾਲੀ ਵਿੱਚ ਸੀ ਉਹਦੇ ਸਾਰੇ ਕੁਝ ਤੋਂ ਬਾਅਦ ਜਦੋਂ ਸਾਡੇ ਅਜੇ ਦੋ ਪੜਾ ਹੋਰ ਰਹਿੰਦੇ ਸੀ ਅਸੀਂ ਫਿਰ ਇਹਨਾਂ ਨੂੰ ਛੁੱਟੀ ਕਰਤੀ ਵੀਰ ਤੁਸੀਂ ਮੁੜੋ ਲੈਟਰਾਂ ਲੂਟਾਂ ਪਏ ਜਾਣੀਆਂ ਹਨੇਰਾ ਹੋ ਜਾਊਗਾ ਮੁਰਦਿਆਂ ਸਮੇਂ ਜਿਹੜੇ ਉਹਨਾਂ ਦਾ ਹਾਦਸਾ ਆਇਆ ਵਾਪਰਿਆ ਜਿਹੜੀ ਚਰਚਾ ਚੱਲਦੀ ਆ ਵੀ ਸ਼ਾਇਦ ਗੱਡੀ ਤੇਜ਼ ਹੋਵੇ ਜਾਂ ਉਹ ਜਿਹੜੀ ਐਨੀ ਗੱਡੀ ਹੌਲੀ ਚਲਾਉਂਦਾ ਸੀ ਹਰਜੀਤ ਉਹਦੇ ਨਾਲ ਨਿਰਮਲ ਦਿਉਨ ਜੌਨਸੋ ਵਾਲਾ ਮਗਰ ਗੱਡੀ ਉਹਦੀ ਸੀ ਉਹ ਕਹਿੰਦਾ ਯਾਰ ਤੂੰ ਬਾੜੀ ਗੱਡੀ ਹਾਲੂ ਚਲਾਉਣਾ ਥੋੜੀ ਜੀ ਤਾਂ ਲੈ ਚੱਲਾ ਇੱਤਾਂ ਪਾਪੜ ਨਹੀਂ ਦੀ ਉਹ ਕਹਿੰਦਾ ਨਹੀਂ ਯਾਰ ਕੋਈ ਨਹੀਂ ਆਰਮਨਾਰ ਤੁਰੇ ਚੱਲਦੇ ਆ ਖੜ ਗਏ ਇਹਨਾਂ ਦੀ ਗੱਡੀ ਮਗਰ ਸੀ ਇਹ ਮੂਰੇ ਜਾਵੜੇ ਜਣੀ ਮੁਕਸਰ ਟੱਪ ਕੇ ਉਹਦੇ ਕਰਨ ਦੇ ਬਰਾਬਰ ਉਹ ਅਸੀਂ ਵੀਡੀਓ ਪਾਈ ਉਸ ਥਾਂ ਤੇ ਜਾ ਕੇ ਜਣੀ ਤੀਜਾ ਵਹੀਕਲ ਕਰਾਸ ਕਰਦਿਆਂ ਰੋਣਵੇਜ ਦੀ ਬੱਸ ਨੇ ਟੱਕਰ ਮਾਰੀ ਕਿਉਂਕਿ ਜਦੋਂ ਆਪਾਂ ਜਾਣਦੇ ਆ ਇੱਕ ਵਹੀਕਲ ਕਰਦਾ ਕਰਾਸ ਦੂਜਾ ਮਗਰ ਤਾਂ ਲੱਗ ਜਾਂਦਾ ਹੁੰਦਾ ਨਾ ਜਾਂ ਅਸਲ ਤਾਂ ਦੂਜਾ ਮਗਰ ਰਹਿੰਦਾ ਜਮਾ ਜਿਹਨੂੰ ਕਰਾਸ ਕਰਨਾ ਹੈ ਤੇ ਉਥੇ ਰਵਾਇਤ ਆ ਇਹ ਉਸ ਸੜਕ ਤੇ ਜਦੋਂ ਮਰਜੀ ਜਾਵੜੋ ਦੇਖ ਲਿਓ ਪਰਵਾਹ ਨਹੀਂ ਕੋਈ ਉਹਨਾਂ ਬੱਸਾਂ ਵਾਲਿਆਂ ਨੂੰ ਕਿਉਂਕਿ ਪ੍ਰਬੰਧ ਨੇ ਉਹਨਾਂ ਦਾ ਸਿਸਟਮ ਹੀ ਇਹੋ ਜਿਹਾ ਬਣਾਇਆ ਟਾਈਮਾਂ ਦਾ ਜਿਵੇਂ ਦਿੱਤਾ ਹੋਇਆ ਜਿਹੜੀ ਦੌੜ ਲੱਗੀ ਹੁੰਦੀ ਹੈ ਇਹਨਾਂ ਦੀ ਸਵਾਰੀਆਂ ਚੱਕਣ ਦੀ ਇੱਕ ਦੂਜੇ ਤੋਂ ਮੂਹਰ ਦੀ ਅਸੀਂ ਵੀ ਅਗਲੇ ਦਿਨ ਗਏ ਆ ਜਦੋਂ ਸਾਡੇ ਨਾਲ ਅਸੀਂ ਅੱਖੀਂ ਡਿੱਠਾ ਸਾਰਾ ਹਾਲ ਵੀ ਤਿੰਨ ਗੱਡੀਆਂ ਨੂੰ ਕ੍ਰੋਸ ਕਰਕੇ ਚੌਥੀ ਸਾਡੇ 'ਚ ਵੀ ਟੱਕਰ ਮਾਰਦੇ ਮਾਰਦੇ ਵਜਾ ਅਸੀਂ ਗੱਡੀ ਸਾਰਾ ਹਾਂ ਤੇ ਕਿਉਂ ਨੂੰ ਉਦੋਂ ਨੂੰ ਡੀ ਐਮ ਸੀ ਲੁਧਿਆਣੇ ਲੈ ਗਈ ਸੀ ਤੇ ਜਿਹਨੇ ਹਾਦਸਾ ਵਪਾਇਆ ਵਾਪਰਿਆ ਵਰਤਾਇਆ ਉਹ ਦੋਸ਼ੀ ਤੇ ਕਾਰਵਾਈ ਹੋਵੇ ਇਹ ਜਣੀ ਪੰਜੇ ਮੰਗਾ ਕੱਢ ਕੇ ਤੁਰੰਤ 11 ਦੀ ਘਟਨਾ 12 ਤਰੀਕ ਨੂੰ ਡੀਸੀ ਮੁਕਸਰ ਨੂੰ ਮਿਲਦੇ ਆਂ ਸੀ ਡੀਸੀ ਸੇ ਬਹੁਤ ਸਾਨੂੰ ਆਏ ਨੇੜੇ ਹੋ ਕੇ ਮਿਲਿਆ ਹੋਰ ਜਥੇਬੰਦੀਆਂ ਵੀ ਆਈਆਂ ਸੀ ਨਾਲ ਐਸਕੇਐਮ ਦਾ ਹਿੱਸਾ ਜਿਹੜੀਆਂ ਤੇ ਲੱਗਦਾ ਐ ਸੀ ਸਭ ਨੂੰ ਦੇਖਣ ਚ ਬੀਆਰ ਡੀਸੀ ਜਾਂ ਸਰਕਾਰ ਦਾ ਕੋਈ ਬਣਗੀ ਹੋਊ ਗੱਲ ਵੀ ਇਹ ਤੁਰੰਤ ਮੰਗਾ ਆਪਣੀਆਂ ਮੰਨੀਆਂ ਜਾਣਗੀਆਂ ਅਸੀਂ ਕਿਹਾ ਇਧਰੋਂ ਆਈ ਬੈ ਖੜ ਗਿਆ ਆ ਕੇ ਡੀਸੀ ਬਾਹਰ ਕਿਹਾ ਇਧਰੋਂ ਡੀਸੀ ਸਾਹਿਬ ਸਾਨੂੰ ਮਜਬੂਰ ਨਾ ਕਰਿਓ ਵੀ ਆਏ ਇਸ ਗੱਲ ਤੇ ਇਹਨਾਂ ਮੰਗਾ ਤੇ ਸਾਨੂੰ ਐਜੀਟੇਸ਼ਨ ਕਰਨੀ ਪਵੇ ਸਾਡੇ ਵਾਸਤੇ ਵੀ ਸਵਾਲ ਆ ਤੁਹਾਡੇ ਸਰਕਾਰ ਵਾਸਤੇ ਵੀ ਸਵਾਲ ਆ ਤੁਰੰਤ ਇਹਦਾ ਫੈਸਲਾ ਕਰੋ ਕਹਿੰਦਾ ਨਹੀਂ ਕੋਈ ਗੱਲ ਨਹੀਂ ਜਲਦੀ ਕਰ ਦਿਆਂਗੇ ਖਾਸ਼ੇ ਬੰਦੇ ਜਿਹੜੇ ਆਪਣੇ ਅਣਜਾਣ ਹੁੰਦੇ ਆ ਦੂਜੀਆਂ ਜੱਥੇਬੰਦੀਆਂ ਦੇ ਆਗੂ ਬੜੇ ਪ੍ਰਭਾਵਿਤ ਹੋਏ ਪ੍ਰਧਾਨ ਜੀ ਡੀਸੀ ਸਾਹਿਬ ਜਿਹੜੇ ਸਾਹਬ ਨਾਲ ਮਿਲੇ ਆ ਮੈਨੂੰ ਲੱਗਦਾ ਤੁਰੰਤ ਹੀ ਸਾਰਾ ਕੁਝ ਹੋ ਜੂ ਉਹ ਮੈਂ ਕਹਾਂ ਨਹੀਂ ਭਾਈ ਇਹ ਤਾਂ ਜੋ ਸਰਕਾਰ ਦੀ ਤਾਹਾਂ ਤੋਂ ਜਿੰਨੇ ਤਾਰ ਹੱਲੂ ਇਹ ਤਾਂ ਉਵੇਂ ਹੱਲਣਗੇ ਇਹਨਾਂ ਦੇ ਵਾਸਤੇ ਦੀ ਗੱਲ ਨਹੀਂ ਪਰ ਜੋ ਸਰਕਾਰ ਦਾ ਰਵਈਆ ਉਹ ਸਾਰਿਆਂ ਦੇ ਸਾਹਮਣੇ ਆਇਆ ਹੋਇਆ। ਇਸ ਕਰਕੇ ਮੰਗ ਪੱਤਰ ਦੇ ਕੇ ਆ ਗਏ। 2 ਦਿਨ ਬੇਟ ਕਰ ਲਈ। ਫੇਰ 15 ਤਰੀਕ ਨੂੰ ਜ਼ਿਲ੍ਹਿਆਂ ਦੇ ਆਗੂਆਂ ਨੂੰ ਕਿਹਾ ਵੀ ਭਾਈ ਜਾਦ ਦਬਾਓ ਡੀਸੀ ਨੂੰ। ਦਿਨ ਤਾਂ ਕਾਫੀ ਲੰਘ ਗਏ। ਫੇਰ ਡੈਪੂਟੇਸ਼ਨ ਲੈ ਕੇ ਮਿਹੜੇ ਆ ਉਦੋਂ ਕਹਿੰਦੇ ਡੀਸੀ ਤਾਂ ਛੁੱਟੀ ਤੇ ਹੈ ਡੀਸੀ ਮਿਲ ਗਿਆ। ਜਾਦ ਪੱਤਰ ਦਿੱਤਾ ਉਹਨੂੰ। ਤੇ ਨਾਲ ਹੀ ਅਲਟੀਮੇਟਮ ਦਿੱਤਾ ਕਿਉਂਕਿ 15 ਨੂੰ ਵਾਰਸੀ 16 ਨੂੰ ਸ਼ਨੀਵਾਰ ਹੈ 17 ਨੂੰ ਕਹਿੰਦਾ ਸੋਮਵਾਰ ਨੂੰ ਮਸਲਾ ਹੱਲ ਕਰ ਦੂ ਆਪਾਂ ਕਹਿ ਵੀ ਠੀਕ ਆ 17 ਨੂੰ ਜੇ ਮਸਲਾ ਹੱਲ ਕਰਤਾ ਠੀਕ ਆ 18 ਨੂੰ ਫਿਰ ਭਾਈ ਤੇਰੇ ਬਾਹਰ ਚਾਵਾਂਗੇ ਇਹ ਕਹੇ ਕਿ 18 ਤਰੀਕ ਤੋਂ ਲਗਾਤਾਰ ਆਪਾਂ ਉਥੇ ਮੋਰਚਾ ਲਾਈ ਬੈਠੇ ਆਂ ਦੋਨੇ ਜ਼ਿਲ੍ਹੇ ਉਥੇ ਸਮੂਲੀਅਤ ਕਰ ਰਹੇ ਆ ਫਰੀਦਕੋਟ ਜਾਂਦਾ ਹੈ ਮੁਖਸਰ ਜਾਂਦਾ ਪਰ ਸਰਕਾਰ ਭਰਾਵੋ ਹਲੇ ਤੱਕ ਟਸ ਤੋਂ ਮਸ ਨਹੀਂ ਹੋਈ ਉਲਟਾ ਆ ਪਿਛਲੇ ਕੁਝ ਦਿਨਾਂ ਦੇ ਵਿੱਚ ਮੈਨੂੰ ਫੋਨ ਆਇਆ ਗੁਰਪ੍ਰਤਪਨਾ ਕਹਿੰਦਾ ਪ੍ਰਧਾਨ ਜੀ ਇਹ ਨਹੀਂ ਸੀ ਬੁਲਾਉਂਦੇ ਯਾਰ ਮੀਟਿੰਗ ਲਈ ਮੈਂ ਕਿਹਾ ਵੀ ਸੁਣ ਲਓ ਗੱਲ ਉਹਨਾਂ ਦੀ ਪਰ ਉਹਨੂੰ ਪੁੱਛ ਲਓ ਵੀ 10 ਲੱਖ ਦਾ ਚੈੱਕ ਤਿਆਰ ਹੈ ਅਗਲੀ ਗੱਲ ਫੇਰ ਤੁਰੂ ਉਹ ਕਹਿੰਦੇ ਚੱਲ ਜਾ ਵੜਦੇ ਆਂ ਜਾ ਕੇ ਉਹ ਕਹਿੰਦਾ 2.5 ਲੱਖ ਲੈ ਲਓ ਕਿਉਂ ਭਾਈ ਤੁਸੀਂ ਸੌਦਾ ਕਰਨ ਲੱਗੇ ਹੋ ਕੋਈ ਸਾਡੇ ਬੰਦੇ ਦੀ ਜਾਨ ਲੱਗੀ ਐ ਤੇ ਜਾਨ ਲੋਕ ਸੇਵਾ ਚ ਲੱਗੀ ਐ ਆਪਦੇ ਕੰਮ ਨਹੀਂ ਗਿਆ ਸੀ ਜਿਹੜਾ ਕੰਮ ਸਰਕਾਰ ਨੇ ਕਰਨਾ ਸੀ ਉਹ ਅਸੀਂ ਕਰਨ ਲੱਗੇ ਹੋਏ ਆਂ ਸਰਕਾਰ ਨੇ ਪੱਲਾ ਝਾੜਤਾ ਇਹ ਕੰਮ ਸਰਕਾਰ ਦਾ ਸੀ ਲੱਗੀਆਂ ਜਥੇਬੰਦੀਆਂ ਕਰਨਾ ਐ ਉਸ ਕੰਮ ਚ ਬੰਦੇ ਦੀ ਜਾਨ ਲੱਗੀ ਐ ਤੇ ਤੁਸੀਂ ਜਾਇਜਬਾਨ ਜਾਇ ਕਿਸਾਨ ਕਹਿੰਦੇ ਹੋ ਉਹਦੇ ਡੀਸੀ ਨਾਲ ਗੱਲ ਵੀ ਚੱਲੀ ਚੰਗੀ ਗੱਲ ਆ ਅਸੀਂ ਕਹਤਾ ਪਰ ਤੁਸੀਂ ਤਾਂ 10 ਲੱਖ ਉਧਰ ਸ਼ਰਾਬ ਨਾਲ ਇੱਕ ਮੋਤਾਂ ਹੋਊਗਾ ਉਹਨਾਂ ਨੂੰ ਵੀ ਦੇ ਤਗਾ ਇਹ ਤਾਂ ਸਾਡੇ ਬੰਦੇ ਦੀ ਜਾਨ ਆਏ ਲੱਗੀ ਐ ਅਸੀਂ ਆਏ ਨਹੀਂ ਕਹਿੰਦੇ ਵੀ ਸ਼ਰਾਬ ਨਾਲ ਮੋਤਾਂ ਹੋਣ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਕਿਉਂ ਦੇਤਾ ਦੇਣਾ ਚਾਹੀਦਾ ਇਹ ਵੀ ਤੁਹਾਡੇ ਪ੍ਰਬੰਧ ਦੀ ਦੇਣ ਐ ਤੇ ਤੁਸੀਂ ਤਾਂ ਕਹਿੰਨੋ ਜਾਇਜਵਾਨ ਤੇ ਜਾਇ ਕਿਸਾਨ ਆਲਾ ਜਵਾਨ ਨੂੰ ਕਰੋੜ ਕਹਿੰਨੇ ਹੋ ਵੀ ਉਹ ਕਰੋੜ ਦੇ ਮੁਆਵਜ਼ੇ ਦਾ ਹੱਕਦਾਰ ਬਣਦਾ ਤੇ ਫਿਰ ਇਧਰ ਕਿਸਾਨ ਕਿਉਂ ਨਹੀਂ ਬਣਦਾ ਕਰੋੜ ਦਾ ਹੱਕਦਾਰ ਅਸੀਂ ਤਾਂ ਕਰੋੜ ਮੰਗਿਆ ਨਹੀਂ ਅਸੀਂ ਤਾਂ ਹਲੇ ਆਪਦੇ ਬੇਤ ਅਨੁਸਾਰ ਜੋ ਸਾਡੀ ਪਿਰਤ ਪਾਈ ਹੋਈ ਹੈ 10 ਲੱਖ ਦੀ ਉਹੀ ਮੰਗ ਕੀਤੀ ਹੈ ਇਹ ਜਣੀ ਸਾਰੀਆਂ ਦਲੀਲਾਂ ਚੱਲਣ ਤੋਂ ਬਾਅਦ ਭੈਣੋ ਤੇ ਭਰਾਵੋ ਭਗਵਾਨ ਤਮਾਨ ਦੀ ਸਰਕਾਰ ਹਜੇ ਟੱਸ ਤੋਂ ਮੱਸ ਐ ਬਿਲਕੁਲ ਨਹੀਂ ਹੋਈ ਕਿਉਂਕਿ ਉਹਨਾਂ ਦੀ ਨਿਗਾਹ ਦੇ ਵਿੱਚ ਹਮਲੇ ਵੱਡਿਆਂ ਨੂੰ ਵੀ ਇਹਨਾਂ ਨੂੰ ਲਜਾਈ ਰੱਖੋ ਕਿੰਨੇ ਹਮਲਿਆਂ ਦੀ ਵੇਖਿਆ ਕਰਕੇ ਜੇ ਆਪਣੇ ਪ੍ਰਧਾਨ ਜੀ ਇਸ ਕਰਕੇ ਉਹਨਾਂ ਨੂੰ ਇੱਕ ਤਾਂ ਇਹ ਵੀ ਲੱਗਦਾ ਵੀ ਇਹਨਾਂ ਦੀ ਇਹਦੀ ਛੇਤੀ ਮੰਗ ਮੰਨ ਲਈਏ ਹੋਰ ਚਾਂਬੜਣਗੇ ਉਹ ਸਰਕਾਰ ਭਲੇਖੇ ਚਾਹ ਸਰਕਾਰ ਦੇ ਕੰਨ ਸੁਣ ਲੈਣ ਬਹੁਤ ਧਾਰਨਾ ਸਾਡੀਆਂ ਮੈਂ ਕੋਈ ਧਾਰਨ ਦੇਵਾਂਗਾ ਕਿ ਆਪਣੇ ਧੂੜਕੋਟ ਪਿੰਡ ਬਠਿੰਡੇ ਜ਼ਿਲ੍ਹੇ ਦਾ ਧੂੜਕੋਟ ਲਹਿਰਾ 1 ਮਈ ਨੂੰ ਧੂੜਕੋਟ ਲਹਿਰੇ ਦੇ ਸਾਡੇ ਇੱਕ ਵਰਕਰ ਦੀ ਮੌਤ ਹੋ ਗਈ ਸੀ ਮੁਜਾਰੇ ਦੇ ਵਿੱਚ ਉਹਦੀ ਖਾਤਰ ਐਸੇ ਤਰ੍ਹਾਂ ਅਸੀਂ ਕਿਹਾ ਸਰਕਾਰ ਨੂੰ ਪ੍ਰਸ਼ਾਸਨ ਨੂੰ ਜ਼ਿਲ੍ਹੇ ਨੂੰ ਮਿਲੇ ਨਹੀਂ ਗੋਲੇ ਧਰਨਾ ਲਾਇਆ ਆਖਰ ਨੂੰ ਅਸੀਂ ਆਗੇ ਵੀ ਫਿਰ ਤੁਸੀਂ ਹੁਣ ਮਗਰ ਆਓਗੇ ਜਦੋਂ ਲਹਿਰੇ ਧੂੜ ਕੋਟ ਆ ਕੇ ਸੜਕ ਰੋਕ ਲਈ ਵੱਡੀ ਫਿਰ ਭੱਜੇ ਫਿਰਨ ਮਗਰ ਉਮਿੰਗਣਾ ਉੱਥੇ ਵੀ ਕੋਲਣਾ 5 ਲੱਖ ਲੈ ਲਓ ਜੀ 5 ਲੱਖ ਨਗਦ ਦੇ ਦਿੰਨੇ ਆ ਕਿਉਂਕਿ ਰਿਕਾਰਡ ਚ ਨਾ ਆਵੇ ਕਿੱਥੋਂ ਤੱਕ ਜਾਣੀ ਸਾਡੇ ਲੋਕਾਂ ਨਾਲ ਚਲਾਕੀਆਂ ਕਰਦੇ ਆ ਅਖੀਰ ਨੂੰ ਉਹੋ ਦੋਨੇ 5-5 ਲੱਖ ਦੇ ਚੈੱਕ ਆਪਾਂ ਉਥੇ ਸੜਕ ਤੇ ਲਏ। ਸੋਣ ਲੈ ਸਰਕਾਰ ਫਿਰ ਭਾਈ ਸੜਕ ਤੇ ਦੇਣੇ ਆ। ਦੇਖੋ ਇਹ ਤਾਂ ਆਉਣ ਵਾਲਾ ਸਮਾਂ ਦੱਸੂ। ਇਸ ਕਰਕੇ ਭਰਾਵੋ ਤੇ ਭੈਣੋ ਆਪਣੇ ਵਾਸਤੇ ਇਕੱਲੇ ਮੁਆਜਰੇ ਦਾ ਸਵਾਲ ਨਹੀਂ। ਸਵਾਲ ਇਹ ਕਿ ਰਾਹ ਆ ਪਿਆ ਹੋਇਆ ਸਾਡਾ। ਕੀ ਰਾਹ ਨੂੰ ਬਰਕਰਾਰ ਰੱਖੀਏ? ਤੇ ਜਿਹੜੇ ਅਸੀਂ ਲੋਕ ਪੱਖੀ ਰਾਹ ਕੋਸ਼ਿ ਸਥਾਪਿਤ ਕੀਤੇ ਐ। ਸਰਕਾਰ ਬੰਦ ਕਰਨਾ ਚਾਹੁੰਦੀ ਆ ਚਾਹੇ ਪੰਜਾਬ ਦੀ ਸਰਕਾਰ ਆ ਚਾਹੇ ਸੈਂਟਰ ਦੀ ਸਰਕਾਰ ਆ ਇਸ ਗੱਲ ਤੇ ਉਹ ਇੱਕ ਮਤ ਹੈ ਇਸ ਕਰਕੇ ਆਪਾਂ ਕਿੰਨੀਆਂ ਲੜਾਈਆਂ ਲੜੀਆਂ ਉਹ ਰਾਹਾਂ ਨੂੰ ਕਾਇਮ ਰੱਖਣ ਖਾਤਰ ਚਾਹੇ ਉਹ ਚੱਠੇ ਵਾਲਾ ਸੀ ਚਾਹੇ ਹੋਰ ਜਿੰਨੇ ਮਰਜ਼ੀ ਕੋਹਾਂ ਦੀ ਧਾਰਨਾ ਦੇ ਲਈਏ ਮੈਂ ਉਧਰ ਨਾ ਜਾਵਾਂ ਮੈਂ ਤਾਂ ਇੰਨਾ ਕਿ ਤੁਹਾਡੇ ਨਾਲ ਸਨੇਹਾ ਸਾਂਝਾ ਕਰਨਾ ਸੀ ਵੀ ਜਿੱਡੀ ਵੱਡੀ ਲੜਾਈ ਹੜਾਂ ਦੀ ਲੜੀ ਆ ਤੇ ਉਹਦੇ ਖਾਤਰ ਜਿਹੜੀ ਸਾਡੇ ਉਸ ਕਿਸਾਨ ਦੀ ਜ਼ਿੰਦਗੀ ਲੱਗੀ ਆ ਕੁਰਬਾਨੀ ਹੋਈ ਆ ਉਹਨੂੰ ਇਨਸਾਫ ਹਰ ਹਾਲਤ ਦਬਾਉਣਾ ਹੈ ਤੇ ਆਪਣੀ ਇਸ ਮੀਟਿੰਗ ਤੋਂ ਬਾਅਦ ਮੀਟਿੰਗ ਸਮਾਪਤੀ ਤੋਂ ਬਾਅਦ ਖਾਸ ਕਰਕੇ 4 ਜ਼ਿਲ੍ਹੇ ਇਧਰ ਲਈ ਸੇ ਕਰ ਲਗੇ ਦੂਜੇ ਕੜੇ ਮਾਨਸਾ ਮੋਗਾ ਮਾਨਸਾ ਕਹਿੰਦੇ ਜੀ 4 ਜ਼ਿਲ੍ਹੇ ਪਾਲ ਗਏ ਫਿਰ ਜੱਜ ਨਾਲ ਦੇਖਣਾ ਦਾ ਦੋ ਹੱਥ ਉਹਦੇ ਨਾਲ ਮੋਗਾ ਮਾਨਸਾ ਬਟੰਡਾ ਫਰੀਦਕੋਟ ਮੁਕਸਰ ਫਾਜ਼ਲਕਾ ਵਿੱਚ ਹੈ ਗਈ ਹੈ ਇਹ ਜਣੀ ਸ਼ੀਏ ਜ਼ਿਲੇ ਆਪਾਂ ਬਾਅਦ ਦੇ ਵਿੱਚ ਉਹਦੀ ਬਿਉਂਤ ਬਣਾਵਾਂਗੇ ਠੋਸ ਕਿਹੜੇ ਦਿਨ ਕੀ ਕਰਨਾ ਹੈ ਕਿਹੜੇ ਦਿਨ ਪਾਣੀ ਪਾਉਣਾ ਜਦੋਂ ਫਿਰ ਪਾਣੀ ਪਾਉਨੇ ਆ ਤਾਂ ਤਤਾ ਚੂਹੇ ਆਉਂਦੇ ਹੁੰਦੇ ਆ ਬਾਹਰ ਹਜੇ ਵੀ ਸਰਕਾਰ ਦੇ ਕੰਨ ਸੁਕਣਦੇ ਆ ਅਸੀਂ ਇੱਥੇ ਚੇਤਾਵਨੀ ਦਿੰਦੇ ਆ ਚੰਗੀ ਗੱਲ ਆ ਕੰਧ ਤੇ ਲਿਖਿਆ ਪੜ੍ਹ ਲਓ ਨਹੀਂ ਪਰ ਸਾਡੇ ਜਿਵੇਂ ਮੋਲਕ ਦਾ ਗੀਤ ਮੈਂ ਉਸੇ ਨਾਲ ਆਪਦੀ ਗੱਲ ਸਮਾਪਤ ਕਰੂੰ ਪ੍ਰਧਾਨ ਜੀਆ ਨੇ ਕੀਤਾ ਮੋਲਕ ਨੇ ਕਿਹ ਸ਼ਬਦ ਵੀ ਲਿਖਿਆ ਹੋਇਆ 176 ਤੇ 100 ਗੰਢਾ ਖਾਣਾ ਹਾਕਮਾਂ ਦੀ ਨੀਤ ਚੰਦਰੀ ਫਿਰ ਗੰਡੇ ਵੀ ਖਾਓਗੇ 76 ਵੀ ਖਾਓਗੇ ਜੁਰਮਾਨਾ ਵੀ ਭਰੋਗੇ ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਸਭਨਾਂ ਦਾ ਧੰਨਵਾਦ ਸ਼ੀਏ ਜ਼ਿਲੇ ਫਿਰ ਨੋਟ ਕਰ ਲੈਣ ਇਹਨਾਂ ਦੀ ਆਗੂ ਟੀਮ ਬਾਅਦ ਦੇ ਵਿੱਚ ਆਪਾਂ ਮੀਟਿੰਗ ਕਰਕੇ ਠੋਸ ਬਿਉਤ ਬਣਾਵਾਂਗੇ ਤੁਹਾਡਾ ਧੰਨਵਾਦ